ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਈ ਮੁੱਦਿਆਂ ਉੱਤੇ ਸਪਸ਼ਟ ਸੋਚ ਅਤੇ ਪਹੁੰਚ ਰੱਖਦੇ ਨੇ। ਹੋਰਨਾਂ ਲੀਡਰਾਂ ਵਾਂਗ ਉਹ ਵਿਚਕਾਰਲੀ ਲਾਈਨ ਲੈਣ ਦੀ ਥਾਂ ਸੱਜੇ ਚੱਲਦੇ ਨੇ ਜਾਂ ਐਨ ਖੱਬੇ। ਗਰਮ ਖਿਆਲੀਆਂ ਸਣੇ ਐਮਪੀ ਅੰਮ੍ਰਿਤਪਾਲ ਸਿੰਘ ਬਾਰੇ ਵੀ ਉਹਨਾਂ ਦੀ ਜੋ ਰਾਏ ਹੈ ਉਹ ਜਨਤਕ ਤੌਰ ਉੱਤੇ ਕਹਿਣ ਤੋਂ ਗੁਰੇਜ਼ ਨਹੀਂ ਕਰਦੇ। ਇਵੇਂ ਹੀ ਨਸ਼ਿਆਂ ਅਤੇ ਗੈਂਗਸਟਰਾਂ ਦੇ ਮੁੱਦੇ ਉੱਤੇ ਵੀ ਉਹਨਾਂ ਆਪਣੀ ਇੱਕ ਸੋਚ ਘੜ ਲਈ ਹੈ ਅਤੇ ਸਟੈਂਡ ਬਣਾ ਲਿਆ ਹੈ। ਨਸ਼ਿਆਂ ਦੇ ਖਾਤਮੇ ਲਈ ਉਹਨਾਂ ਦਾ ਆਪਣਾ ਫਾਰਮੂਲਾ ਹੈ। ਚਿੱਟੇ ਅਤੇ ਗੋਲੀਆਂ ਦਾ ਬਦਲ ਉਹ ਅਫੀਮ ਭੁੱਕੀ ਦੱਸਦੇ ਨੇ। ਇਹ ਵੀ ਸਾਫ਼ ਤੌਰ ਉੱਤੇ ਕਹਿੰਦੇ ਨੇ ਕਿ ਕਾਂਗਰਸ ਸਣੇ ਕੋਈ ਵੀ ਸਰਕਾਰ ਆ ਜਾਵੇ ਨਸ਼ਾ ਖਤਮ ਨਹੀਂ ਹੋਣਾ, ਸਿਰਫ ਬਦਲ ਦੇਣ ਨਾਲ ਹੀ ਇਹ ਖਾਤਮੇ ਵੱਲ ਜਾ ਸਕਦਾ ਹੈ। ਗੈਂਗਸਟਰਾਂ ਦੇ ਖਾਤਮੇ ਲਈ ਉਹ ਟੱਬਰ ਸਣੇ ਮਾਮੇ ਚਾਚੇ ਵੀ ਨਾਲ ਬੰਨ੍ਹਣ ਦੇ ਕਾਨੂੰਨ ਦੇ ਹਾਮੀ ਨੇ। ਇਹ ਸਾਰੀਆਂ ਗੱਲਾਂ ਉਹ ਤਰਨਤਾਰਨ ਜ਼ਿਮਨੀ ਚੋਣ ਵਿੱਚ ਵੀ ਕਰ ਰਹੇ ਨੇ, ਇਹ ਜਾਣਦੇ ਹੋਏ ਵੀ ਕਿ ਇਸ ਇਲਾਕੇ ਤੋਂ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਮੈਂਬਰ ਨੇ ਅਤੇ ਇਸ ਪਾਸੇ ਇਹ ਸੋਚ ਤੋਂ ਉਲਟ ਸੋਚ ਵਾਲੇ ਲੋਕ ਅਤੇ ਵੋਟਰ ਜ਼ਿਆਦਾ ਰਹਿੰਦੇ ਨੇ। ਰਾਜਾ ਵੜਿੰਗ ਦੀਆਂ ਇਹ ਗੱਲਾਂ ਹੁਣ ਭਾਜਪਾ ਵਿੱਚ ਜਾ ਚੁੱਕੇ ravneet bittu ਦੀ ਸੋਚ ਅਤੇ ਸਟੈਂਡ ਦਾ ਭੁਲੇਖਾ ਪਾਉਂਦੀਆਂ ਨੇ। ਇਉਂ ਲੱਗਦਾ ਜਿਵੇਂ ਰਾਜਾ ਵੜਿੰਗ ਵੀ ਬਿੱਟੂ ਵਾਲੀ ਪਿੱਚ ਉੱਤੇ ਖੇਡ ਰਹੇ ਹੋਣ। ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਇਹਨਾਂ ਬਿਆਨਾਂ ਅਤੇ ਦਲੀਲਾਂ ਦਾ ਜ਼ਿਮਨੀ ਚੋਣ ਦੇ ਨਤੀਜੇ ਉੱਤੇ ਕੀ ਅਸਰ ਹੁੰਦਾ ਹੈ, ਇਹ ਤਾਂ ਗਿਆਰਾਂ ਨਵੰਬਰ ਨੂੰ ਵੋਟਾਂ ਪੈਣ ਤੋਂ ਬਾਅਦ ਹੀ ਪਤਾ ਲੱਗੂ। ਪਰ ਇੱਕ ਵਾਰ ਇਹ ਲੱਗਦਾ ਹੈ ਕਿ ਰਾਜਾ ਵੜਿੰਗ ਨੇ ਕਾਂਗਰਸ ਪਾਰਟੀ ਦਾਅ ਉੱਤੇ ਜ਼ਰੂਰ ਲਾ ਦਿੱਤੀ ਹੈ।
ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ। ਪੈਂਤੀ ਸਾਲ ਕਿੱਥੇ ਸੀਗਾ ਜਦੋਂ ਗੁਰ- ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ। ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ। ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸਕਾ ਕਾਮ ਉਸੀ ਕੋ ਸਾਜੇ। ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪ ਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ। ਐਵੇਂ ਇਹ ਹੈ ਜਿਵੇਂ ਆ ਇਨਕਲਾਬ ਆ ਕੀ ਨਾ ਹੈ, ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਜੀ ਵਾਲੀ, ਐਵੇਂ ਇਹ ਆਏ ਸੀ ਪਹਿਲਾਂ। ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਹੈ ਬਈ, ਇਹ ਬਦਲਣਗੇ ਪੰਜਾਬ। ਬਦਲਤਾ, ਅਕਾਲੀ ਕਾਂਗਰਸ ਲਾਏ, ਇਹ ਲਿਆਂਦੇ, ਹੁਣ ਇਹ ਲਿਆਇਓ। ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਕੀ ਨਾਂ ਉਹਦਾ? ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। ਡੇਢ ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ।
ਗੁਰਦੁਆਰੇ 'ਚ ਗ੍ਰੰਥੀ ਕਿਹਨੂੰ ਬਣਾਉਣੇ ਹੋ? ਜਿਹੜਾ ਚੰਗਾ ਕਥਾ ਕਰੇ, ਚੰਗਾ ਪਾਠ ਪੜ੍ਹੇ। ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ, ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਜਾਣਾ ਕਿਸੇ ਨਹੀਂ। ਬੋਲੋ ਜੀ। ਫਿਰ ਐਮਪੀ ਬਣਾਇਆ, ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ ਡੂਢ ਸਾਲ ਦੀ। ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ? ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਨਸ਼ਾ ਖਤਮ ਕਰਨਾ ਅਸੀਂ ਤਾਂ, ਕਿਵੇਂ ਹੋਊਗਾ ਨਸ਼ਾ ਖਤਮ? ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ, ਕੋਈ ਕਹਿੰਦਾ ਸਾਲ 'ਚ ਕਰ ਦੂੰ, ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਆ, ਕੋਈ ਕਹਿੰਦਾ ਗੁਟਕਾ ਸਾਹਿਬ ਫੜਦੇ ਨੇ। ਇਹ ਨਸ਼ਾ ਖਤਮ ਨਹੀਂ ਹੋਣਾ। ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਤੁਹਾਡੇ ਕੋਲ ਤਰੀਕਾ ਕੀ ਹੈ ਨਸ਼ਾ ਖਤਮ ਕਰਨ ਦਾ? ਸਾਡੇ ਕੋਲ ਕੋਈ ਤਰੀਕਾ ਨਹੀਂ। ਕਾਂਗਰਸ ਦਾ ਰਾਜ ਆਇਆ ਤਦ ਕਿਵੇਂ ਕਰਾਂਗੇ? ਹਾਂ, ਕਾਂਗਰਸ ਦਾ ਰਾਜ ਆਇਆ, ਅਸੀਂ ਨੌਕਰੀਆਂ ਦੇਵਾਂਗੇ। ਹੁਣ ਨੌਕਰੀਆਂ ਕਿਵੇਂ ਦੇਵਾਂਗੇ? ਸਾਨੂੰ ਪੈਸਾ ਇਕੱਠਾ ਕਰਨਾ ਪਊਗਾ। ਚਾਲੀ ਹਜ਼ਾਰ ਰੁਪਏ ਮਾਸਟਰ ਖਾਲੀ ਪਏ ਆ, ਅਧਿਆਪਕ ਹਸਪਤਾਲ ਖਾਲੀ ਪਏ, ਗ੍ਰਾਮ ਸੇਵਕ ਕੋਲੇ ਪੰਦਰਾਂ ਪਿੰਡ ਹੈ, ਪਟਵਾਰੀ ਕੋਲੇ ਪੰਦਰਾਂ ਪਿੰਡ ਹੈ, ਪੰਚਾਇਤ ਸੈਕਟਰੀ ਕੋਲੇ ਵੀਹ ਪਿੰਡ ਹੈ। ਇੱਕ ਪਿੰਡ ਇੱਕ ਤੇ ਲਾਵਾਂਗੇ। ਪੁਲਿਸ ਥਾਣੇ ਖਾਲੀ ਪਏ ਹੈ, ਕਨੈਕਟਰ ਹੈ ਨਹੀਂ, ਸਫਾਈ ਕਰਮਚਾਰੀ ਹੈ ਨਹੀਂ। ਪਰ ਉਹਦੇ ਵਾਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਸਵੇਰ ਨੌ ਵਜੇ ਮੁੰਡਾ ਕੰਮ ਤੇ ਜਾਊਗਾ, ਸ਼ਾਮ ਨੂੰ ਆਊਗਾ, ਫੇਰ ਨਸ਼ਾ ਘਟੂਗਾ, ਖਤਮ ਨਹੀਂ ਹੋਊ। ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਇਹ ਕਹੀ ਜਾਂਦੇ ਇਹਨਾਂ ਕੋਲ ਕਿਹੜਾ ਫਾਰਮੂਲਾ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ। ਫੇਰ ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ ਢਾਈ ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ ਪੰਜਾਂ ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ। ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ ਪੰਜ ਦਿਨ ਚਾਹ। ਯਾਰ ਮੇਰੀ ਮੈਂ ਮੰਨ ਲਓ ਮਿੰਨਤ ਹੈ, ਪੰਜ ਦਿਨ ਚਾਹ ਨਹੀਂ ਪੀਣੀ, ਮੰਨ ਲਓਗੇ? ਹਾਂ, ਪੰਜ ਕਿਲੋ ਪੀਣੀ। ਮੇਰੇ ਕਹਿਣ ਦਾ ਮਤਲਬ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਵੇਂ ਛੱਡੂਗਾ? ਚਾਹ ਦਾ ਬਦਲਾਵ ਦਿਓ। ਚਿੱਟੇ ਦਾ ਅਫੀਮ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ, ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ।
ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ। ਇਹ ਲਿਖ ਕੇ ਲੈ ਲਓ, ਝੂਠ ਬੋਲਦਾ ਹੈ ਜੋੜਾ ਹੀ ਬੋਲਦਾ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ। ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ। ਪਹਿਲਾਂ ਹੀ ਚਿੱਟਾ ਲੈ ਕੇ ਆਏ ਸੀ। ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੇ ਰਾਜ ਚ ਆਏ ਸੀ। ਬੱਸ ਮਾਫੀਆ, ਚਿੱਟਾ ਮਾਫੀਆ, ਰੇਤ ਮਾਫੀਆ, ਇਹ ਸਾਰਾ ਮਾਫੀਆ ਉਦੋਂ ਆਇਆ ਸੀ, ਗੈਂਗਸਟਰ। ਸੋ ਚਾਰ ਸੀਟਾਂ ਤੇ ਪਹਿਲਾਂ ਅਕਾਲੀ ਦਲ ਨਹੀਂ ਲੜਿਆ ਸੀਗਾ, ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ? ਪਰ ਮੈਨੂੰ ਲੱਗਦਾ ਇੱਕ ਨਵਾਂ ਰਿਵਾਜ ਪਾਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ? ਆ ਗੈਂਗਸਟਰ ਹੈ, ਆ ਗਈ ਸਰਕਾਰ, ਰੰਧਾਵਾ ਸਾਹਿਬ ਮਹੀਨੇ 'ਚ ਖਤਮ ਕਰ ਦਿਆਂਗੇ। ਹੁਣ ਪੁੱਛੋ ਕਿਵੇਂ? ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਦੁਬਈ ਦੇ ਵਿੱਚ ਪੱਚੀ ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ, ਖਾਲੀ ਐ ਸਿੱਧਾ ਪਿਆ। ਕਾਨੂੰਨ ਹੈ ਵੀ ਹੱਥ ਵੱਢੇ ਜਾਣਗੇ। ਇਹ ਨਹੀਂਗਾ ਵੀ ਟੈਲੀਫੋਨ ਕਰਕੇ ਹਰਮੀਤ ਸਿੰਘ ਛਡਾ ਲਊਗਾ, ਸੋਨਾ ਚੋਰੀ ਹੋ ਗਿਆ। ਤਾਂ ਕਾਨੂੰਨ ਬਣਾਓ, ਤੁਹਾਡਾ ਬਾਹਰ ਸੋਨਾ ਲਮਕੀ ਜਾਵੇ, ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ।